ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ sandhu boutique kotduna ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਗੈਸਟ ਹੈ, ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਕਿ ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਟੂ ਸੇਮ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, YouTube ਤੋਂ ਇਲਾਵਾ ਸਾਨੂੰ insta ਤੇ ਜ਼ਰੂਰ ਫੋਲੋ ਕਰੋ। sandhu boutique kotduna ਦੇ ਨਾਮ ਤੇ ਸਾਡੀ insta I D ਆ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜਾਊਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੇ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਡਿਜ਼ਾਈਨ ਦੇ ਨਾਲ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਫੈਬਰਿਕ ਆਪਣੀ ਚੋਇਸ ਦੇ ਅਕੋਰਡਿੰਗ ਤੁਸੀਂ ਚੇਂਜ ਕਰ ਸਕਦੇ ਹੋ। ਆਪਣਾ ਜਿੱਦਾਂ ਦਾ ਵੀ ਤੁਸੀਂ ਬੁਟੀਕ ਸਟਾਈਲ ਸੂਟ ਚਾਹੋ, ਉਦੋਂ ਦਾ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ, ਸਾਰੇ ਆਪਾਂ ਮਸ਼ੀਨ ਵਰਕ ਦੇ ਬਹੁਤ ਸੋਹਣੇ ਆਪਾਂ ਸੂਟ ਲੈ ਕੇ ਆਏ ਆਂਗੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਾਂ ਨੇ ਇਹ ਵਾਲਾ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਣੀ ਖਾਦੀ ਦੀ ਜਿਹੜੀ ਫੈਬਰਿਕ ਹੈਗੀ, ਖਾਦੀ ਦੀ ਫੈਬਰਿਕ ਤੇ ਆਪਾਂ ਨੇ ਤਿਆਰ ਕਰਵਾਇਆ ਹੈਗਾ ਤੇ ਮਸ਼ੀਨ ਵਰਕ ਦੇ ਆਪਣੇ ਸੂਟ ਨੇ। ਦੇਖੋ, ਐਦਾਂ ਆਪਣਾ ਇਹ ਡਿਜ਼ਾਈਨ ਹੈਗਾ। ਜਿਹੜੇ ਆਪਾਂ ਅੱਜ ਤੁਹਾਨੂੰ ਡਿਜ਼ਾਈਨ ਦਿਖਾਵਾਂਗੇ ਨਾ ਸਾਰੇ, ਤੁਸੀਂ ਇਹੀ ਆਪਣੇ ਸਿੰਪਲ ਸੋਬਰ ਜਿਹੇ ਡਿਜ਼ਾਈਨ ਨੇ, ਸਾਰੇ ਡਿਜ਼ਾਈਨ ਤੁਸੀਂ ਆਪਣੇ ਹੁਣ ਆਉਣ ਵਾਲੇ ਸੀਜ਼ਨ ਦੇ ਲਈ ਪਸ਼ਮੀਨੇ ਦੇ ਉੱਪਰ ਤਿਆਰ ਕਰਵਾ ਸਕਦੇ ਹੋਗੇ। ਬਹੁਤ ਸੋਹਣੇ ਡਿਜ਼ਾਈਨ ਹੈਗੇ ਆਪਣੇ ਇਹ, ਕਿਉਂਕਿ ਆਪਾਂ ਪਸ਼ਮੀਨੇ ਦੇ ਉੱਪਰ ਜ਼ਿਆਦਾ ਹੈਵੀ ਡਿਜ਼ਾਈਨ ਨਹੀਂ ਰੈਡੀ ਕਰਵਾਉਂਦੇ ਹੁੰਦੇ। ਆਪਾਂ ਸਿੰਪਲ ਸੋਬਰ ਜਿਹੇ ਡਿਜ਼ਾਈਨ ਹੀ ਆਪਾਂ ਪਸ਼ਮੀਨੇ ਦੇ ਉੱਪਰ ਜ਼ਿਆਦਾਤਰ ਪਸੰਦ ਕਰਦੇ ਨੇਗੇ ਸਾਰੇ ਕਸਟਮਰ ਹੀ। ਦੇਖੋ, ਇਹ ਆਪਣਾ ਮਸ਼ੀਨ ਵਰਕ ਦਾ ਸੂਟ ਹੈਗਾ। ਇਹ ਸਾਰੇ ਦੇਖੋ, ਇਦਾਂ ਬੇਲ ਇਹਦੀ ਬਣੀ ਹੋਈ ਹੈ ਇੱਥੇ ਤੇ ਨੀਚੇ ਆ ਗਿਆ ਬੂਟੀਆਂ, ਇੱਧਰ ਆ ਗਿਆ ਇਹਦੇ ਬਾਂਹ ਦੇ ਉੱਪਰ ਵਰਕ। ਇੱਦਾਂ ਬਾਂਹ ਦੇ ਉੱਪਰ ਬੇਲ ਆ ਗਈ, ਫਿਰ ਬੂਟੀਆਂ ਆ ਗਈਆਂ। ਦੇਖੋ, ਇਹਦੀ ਬਾਟਮ ਤੇ ਕੋਈ ਵਰਕ ਨਹੀਂ ਹੈਗਾ, ਤੁਸੀਂ ਚਾਹੋ ਤਾਂ ਆਪਣਾ ਬਾਟਮ ਤੇ ਕਰਵਾ ਸਕਦੇ ਹੋ। ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਆਪਣਾ ਸਾਰਾ ਟਾਈ ਡਾਈ ਹੋਇਆ ਹੋਇਆ। ਦੇਖੋ, ਬਹੁਤ ਸੋਹਣਾ ਆਪਣਾ ਡਿਜ਼ਾਈਨ ਆ, ਸਿੰਪਲ ਸੋਬਰ ਜਿਹੇ ਆਪਣੇ ਮਸ਼ੀਨ ਵਰਕ ਦੇ ਡਿਜ਼ਾਈਨ ਨੇਗੇ। ਇਹ ਨਾ ਤੁਸੀਂ ਆਈਡੀਆ ਲੈ ਸਕਦੇ ਹੋ ਇਹਨਾਂ ਡਿਜ਼ਾਈਨਾਂ ਤੋਂ, ਤੁਸੀਂ ਇਹੀ ਆਪਣੇ ਹਨਾ ਸਿੰਪਲ ਸੋਬਰ ਜਿਹੇ ਡਿਜ਼ਾਈਨ ਪਸ਼ਮੀਨੇ ਦੇ ਉੱਪਰ ਤਿਆਰ ਕਰਵਾ ਸਕਦੇ ਹੋ। ਪਸ਼ਮੀਨੇ ਵਿੱਚ ਆਪਣੇ ਕੋਲ ਕਾਫੀ ਸਾਰੇ ਕਲਰ ਆ ਚੁੱਕੇ ਨੇ, ਸਿਲਕ ਪਸ਼ਮੀਨਾ 'ਚ ਵੀ ਲੈ ਸਕਦੇ ਹੋ ਤੇ ਆਪਣਾ ਸਿੰਪਲ ਪਲੇਨ ਪਸ਼ਮੀਨਾ ਦੇ ਵਿੱਚ ਵੀ ਲੈ ਸਕਦੇ ਹੋਗੇ। ਜਿਹੋ ਜਿਹਾ ਵੀ ਤੁਸੀਂ ਕਲਰ ਚਾਹੋ, ਸਾਡੇ ਤੋਂ ਸੈਂਡ ਕਰਵਾ ਕੇ ਉਹ ਤੇ ਆਪਣਾ ਡਿਜ਼ਾਈਨ ਆ ਜਿਹੜਾ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵੀ ਆਪਣਾ ਐਦਾਂ ਹੀ ਹੈ ਨਾ ਸਿੰਪਲ ਸੋਬਰ ਜਿਹੇ ਡਿਜ਼ਾਈਨ ਦੇ ਨਾਲ ਤਿਆਰ ਕਰਵਾਇਆ ਹੈ। ਇਹ ਵੀ ਆਪਣੀ ਖਾਦੀ ਦੀ ਫੈਬਰਿਕ ਹੈਗੀ, ਪਿਓਰ ਖਾਦੀ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ ਹੈਗਾ। ਦੇਖੋ, ਇਹ ਵਾਲਾ ਆ ਗਿਆ ਇਹਦਾ ਡਿਜ਼ਾਈਨ, ਘੇਰੇ ਦੇ ਉੱਪਰ ਆ ਗਿਆ, ਘੇਰੇ ਦੇ ਉੱਪਰ ਤਿੰਨ ਫਲਾਰ ਆ ਗਏ ਇਦਾਂ ਤੇ ਵਿੱਚ ਇਹਦੇ ਇਦਾਂ ਸਾਰੀਆਂ ਬੂਟੀਆਂ ਜਿਹੀਆਂ ਆ ਗਈਆਂ।
ਘੇਰੇ ਦੇ ਉੱਪਰ ਫਲਾਵਰ ਵਿੱਚ ਬੂਟੀਆਂ ਤੇ ਇਦਾਂ ਆ ਗਿਆ ਆਪਣੇ ਬਾਜੂ ਦੇ ਉੱਪਰ, ਇਹ ਵਾਲਾ ਫਲਾਵਰ ਆ ਗਿਆ ਬਾਂਹ ਦੇ ਉੱਪਰ। ਤੁਸੀਂ ਚਾਹੋ ਤਾਂ ਨਾਲ ਆਪਣਾ ਬਾਟਮ ਦਾ ਐਡ ਕਰਵਾ ਸਕਦੇ ਹੋ, ਬਟ ਆਪਾਂ ਬਾਟਮ ਦਾ ਨਹੀਂ ਐਡ ਕਰਵਾਇਆ ਹੈਗਾ। ਤੇ ਨਾਲ ਉਦਾਂ ਹੀ ਪਿਓਰ ਸ਼ਿਫੋਨ ਦਾ ਦੁਪੱਟਾ ਤੇ ਇਹਦਾ ਦੇਖੋ ਆਪਣੇ ਲੇਸ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਬਹੁਤ ਜ਼ਿਆਦਾ ਸੋਹਣਾ ਆਪਣਾ ਸੂਟ ਆ ਜਿਹੜਾ ਬਣ ਕੇ ਤਿਆਰ ਹੋਇਆਗਾ। ਸਿੰਪਲ ਸੋਬਰ ਜਿਹਾ ਡਿਜ਼ਾਈਨ। ਤੁਸੀਂ ਆਪਣੇ ਹਨਾ ਕਿਸੇ ਵੀ ਫੈਬਰਿਕ ਤੇ, ਭਾਵੇਂ ਤੁਸੀਂ ਆਪਣਾ ਸਿੰਥੈਟਿਕ ਫੈਬਰਿਕ ਤੇ ਕਰਾਉਣਾ ਚਾਹੋ ਤਾਂ ਉੱਦਾਂ ਕਰਵਾ ਸਕਦੇ ਹੋਗੇ, ਸੈਮੀ ਪਾਰਟੀ ਵੇਅਰ ਜੇ ਸੂਟ ਤੁਸੀਂ ਰੈਡੀ ਕਰਵਾਉਣੇ ਨੇ ਤਾਂ ਉੱਦਾਂ ਰੈਡੀ ਕਰਵਾ ਸਕਦੇ ਹੋ। ਜੇਕਰ ਤੁਸੀਂ ਆਪਣਾ ਪਸ਼ਮੀਨਾ ਵਗੈਰਾ ਤੇ ਤਿਆਰ ਕਰਵਾਉਣੇ ਨੇ ਤਾਂ ਉੱਦਾਂ ਰੈਡੀ ਕਰਵਾ ਕੇ ਲੈ ਸਕਦੇ ਹੋ। ਬਹੁਤ ਸੋਹਣਾ ਆਪਣਾ ਸਿੰਪਲ ਸੋਬਰ ਜਿਹਾ ਡਿਜ਼ਾਈਨ ਹੈਗਾ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਵੀ ਆਪਣਾ ਜਿਹੜਾ ਹੈਗਾ ਆਪਣੇ ਲੈਣਾ ਵਾਲੇ ਫੈਬਰਿਕ ਦੇ ਉੱਪਰ ਤਿਆਰ ਕਰਵਾਇਆ ਗਿਆ। ਦੇਖੋ ਇੱਦਾਂ ਲੈਣਾ ਵਾਲਾ ਫੈਬਰਿਕ ਹੈਗਾ ਤੇ ਪਿਸਤਾ ਇਹਦਾ ਕਲਰ ਹੈਗਾ। ਇਹ ਵੀ ਆਪਣਾ ਸਿੰਪਲ ਸੋਬਰ ਜਿਹਾ ਡਿਜ਼ਾਈਨ ਆ ਮਸ਼ੀਨ ਵਰਕ ਦਾ। ਇਹ ਘੇਰੇ ਦੇ ਉੱਪਰ ਡਿਜ਼ਾਈਨ ਆ ਗਿਆ ਇਦਾਂ, ਘੇਰੇ ਵਾਲਾ ਡਿਜ਼ਾਈਨ, ਤੇ ਇਹਦੇ ਗਲੇ ਵਗੈਰਾ ਤੇ ਕੋਈ ਨਹੀਂ ਹੈਗਾ। ਤੇ ਇਦਾਂ ਇਹਦੀਆਂ ਬਾਹਾਂ ਦੇ ਉੱਪਰ ਡਿਜ਼ਾਈਨ। ਤੁਸੀਂ ਚਾਹੋ ਨਾਲ ਆਪਣਾ ਬਾਟਮ ਦਾ ਐਡ ਕਰਵਾ ਸਕਦੇ ਹੋ ਆਹੀ ਵਰਕ। ਇਹ ਬਾਰਡਰ ਵਾਲਾ ਡਿਜ਼ਾਈਨ ਹੈਗਾ ਤੇ ਆਪਣੇ ਕਾਫੀ ਟਾਈਮ ਪਹਿਲਾਂ ਤੋਂ ਨਾ ਇਹ ਬਾਰਡਰ ਵਾਲੇ ਡਿਜ਼ਾਈਨ ਕਾਫੀ ਚੱਲ ਰਹੇ ਨੇ, ਕਿਉਂਕਿ ਬਾਰਡਰ ਵਾਲਾ ਡਿਜ਼ਾਈਨ ਇੱਕ ਇੱਦਾਂ ਦਾ ਹੁੰਦਾ ਜਿਹੜਾ ਕਦੇ ਵੀ ਹਨਾ ਵੀ ਪੁਰਾਣਾ ਨਹੀਂ ਹੁੰਦਾ ਹੈਗਾ। ਬਾਰਡਰ ਵਾਲਾ ਡਿਜ਼ਾਈਨ ਤਾਂ ਚੱਲਦਾ ਹੀ ਚੱਲਦਾ ਹੈਗਾ, ਹਮੇਸ਼ਾ ਚੱਲਣ ਵਾਲਾ ਡਿਜ਼ਾਈਨ ਹੁੰਦਾ ਬਾਰਡਰ ਵਾਲਾ। ਇਸ ਲਈ ਤੁਸੀਂ ਇਹ 'ਤੇ ਆਪਣਾ ਕੋਈ ਵੀ ਫੈਬਰਿਕ ਯੂਜ਼ ਕਰ ਸਕਦੇ ਹੋ, ਕੋਈ ਵੀ ਕਲਰ ਯੂਜ਼ ਕਰ ਸਕਦੇ ਹੋ, ਜਿਹੜਾ ਤੁਹਾਨੂੰ ਪਸੰਦ ਹੋਇਆ ਤੇ ਕਰਵਾ ਸਕਦੇ ਹੋ। ਨਾਲ ਇਹਦੇ ਪਿਓਰ ਸੁਪਰ ਨੈਟ ਦਾ ਦੁਪੱਟਾ ਆਪਾਂ ਨੇ ਟਾਈ ਡਾਈ ਰੈਡੀ ਕਰਵਾਇਆ ਹੈਗਾ ਤੇ ਇਦਾਂ ਹੀ ਫੈਬਰਿਕ ਨਾਲ ਦੇ ਕਲਰ ਦੀ ਆਪਾਂ ਨੇ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਬਹੁਤ ਜ਼ਿਆਦਾ ਸੋਹਣਾ ਆਪਣਾ ਸੂਟ ਤਿਆਰ ਹੋਇਆ। ਜਿਹੜਾ ਫੈਬਰਿਕ ਤੁਹਾਨੂੰ ਪਸੰਦ ਹੋਇਆ ਉਸੇ ਤੇ ਆਪਣਾ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਆਪਾਂ ਨੇ ਜੋਰਜੱਟ ਫੈਬਰਿਕ ਦੇ ਉੱਪਰ ਤਿਆਰ ਕਰਵਾਇਆ ਤੇ ਯੈਲੋ ਲੈਮਨ ਜਿਹਾ ਕਲਰ ਹੈ ਇਹਦਾ, ਯੈਲੋ ਲੈਮਨ ਜਿਹਾ ਕਲਰ ਹੈਗਾ ਤੇ ਜੋਰਜੱਟ ਦੀ ਇਹਦੀ ਫੈਬਰਿਕ ਹੈ। ਇਹ ਵੀ ਆਪਣਾ ਸਿੰਪਲ ਸੋਬਰ ਜਿਹਾ ਡਿਜ਼ਾਈਨ ਹੈਗਾ, ਬਹੁਤ ਸੋਹਣਾ। ਦੇਖੋ ਇੱਦਾਂ ਇਹ ਵਾਲਾ ਆ ਗਿਆ ਚਾਕ ਘੇਰੇ ਦੇ ਉੱਪਰ, ਇੱਦਾਂ ਚਾਕਾਂ ਦੇ ਉੱਪਰ ਵਰਕ, ਘੇਰੇ ਦੇ ਉੱਪਰ ਵਰਕ। ਤੇ ਆਹ ਵਾਲੇ ਜਿਹੜੇ ਦੇਖੋ ਡਿਜ਼ਾਈਨ ਹੈਗਾ, ਇਹ ਆਪਣਾ ਹਿੱਪ ਦੇ ਉੱਪਰ ਆ ਜਾਊਗਾ, ਇੱਦਾਂ ਹਿੱਪ ਦੇ ਉੱਪਰ ਆ ਜਾਊਗਾ, ਬੈਕ ਸਾਈਡ ਵੀ ਤੇ ਫਰੰਟ ਸਾਈਡ ਵੀ ਇੱਦਾਂ ਦੇ ਸਾਰੇ ਫਰੰਟ ਬੈਕ ਤੇ ਇਹਦੇ ਵਰਕ ਬਣਿਆ ਹੋਇਆ ਹੈਗਾ। ਦੇਖੋ ਇੱਦਾਂ ਫਰੰਟ ਬੈਕ ਸਾਰੀ ਇਹਦੀ ਭਰੀ ਹੋਈ ਹੈਗੀ। ਜਿੱਦਾਂ ਆਪਣਾ ਫਰੰਟ ਸਾਈਡ ਹੈਗਾ ਉਦਾਂ ਹੀ ਆਪਣਾ ਬੈਕ ਸਾਈਡ ਆ। ਤੇ ਇਹਦੇ ਗਲੇ ਦੇ ਉੱਪਰ ਵੀ ਆਪਣਾ ਇੱਦਾਂ ਵੇਲ ਮਿਲੂਗੀ ਤੇ ਇਹਦੀਆਂ ਬਾਜੂ ਦੇ ਉੱਪਰ ਵੀ ਵਰਕ ਹੈਗਾ। ਦੇਖੋ ਇੱਦਾਂ ਪਿਓਰ ਚਨੂਨ ਦਾ ਦੁਪੱਟਾ ਆਪਾਂ ਨਾਲ ਡਾਈ ਕਰਵਾਇਆ, ਕਲਰਫੁੱਲ ਲੇਸ ਆਪਾਂ ਜਿਹੜੀ ਇਹਦੇ ਨਾਲ ਲਗਾਈ ਹੈਗੀ ਸਾਰੇ ਥ੍ਰੈਡਾਂ ਨਾਲ ਦੀ। ਤੁਸੀਂ ਚਾਹੋ ਨਾਲ ਆਪਣਾ ਆਹੀ ਵੇਲ ਬਾਟਮ ਤੇ ਵੀ ਕਰਵਾ ਸਕਦੇ ਹੋ, ਬਟ ਆਪਾਂ ਨੇ ਇਹ ਬਾਟਮ ਤੇ ਤਿਆਰ ਨਹੀਂ ਕਰਵਾਇਆ ਹੈਗਾ। ਤੁਸੀਂ ਚਾਹੋ ਤਾਂ ਆਪਣਾ ਬਾਟਮ ਤੇ ਤਿਆਰ ਕਰਵਾ ਕੇ ਨਾਲ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਨੇ ਇਹ ਵਾਲਾ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਣੇ ਰਾਮਟੈਕਸ ਕਾਟਨ ਦੇ ਉੱਪਰ ਰੈਡੀ ਕਰਵਾਇਆ ਹੈਗਾ। ਆਪਣੀ ਰਾਮਟੈਕਸ ਕਾਟਨ ਦੀ ਫੈਬਰਿਕ ਹੈਗੀ ਤੇ ਮਾਊਸ ਕਲਰ ਹੈਗਾ ਇਹਦਾ। ਬਹੁਤ ਸੋਹਣਾ ਡਿਜ਼ਾਈਨ ਆਪਣਾ ਮਸ਼ੀਨ ਵਰਕ ਦਾ ਹੈਗਾ, ਇਹ ਮਾਊਸ ਕਲਰ ਆ ਤੇ ਰਾਮਟੈਕਸ ਕਾਟਨ ਦੀ ਆਪਣੀ ਫੈਬਰਿਕ ਆ। ਦੇਖੋ ਡਿਜ਼ਾਈਨ ਆਪਣਾ ਮਸ਼ੀਨ ਵਰਕ ਦੇ ਵਿੱਚ ਇੱਦਾਂ ਤਿਆਰ ਕਰਵਾਇਆ ਆਪਾਂ ਨੇ। ਇਹ ਵਾਲਾ ਆ ਗਿਆ ਆਪਣੇ ਚਾਕ ਘੇਰੇ ਦੇ ਉੱਪਰ ਵਰਕ, ਕਾਰਨਰ ਦੇ ਉੱਪਰ ਤੇ ਆਪਣੇ ਚਾਕਾਂ ਦੇ ਉੱਪਰ ਵਰਕ ਆ ਗਿਆ ਇਹ ਵਾਲਾ। ਤੇ ਆਪਾਂ ਨੂੰ ਗਲੇ ਦੇ ਉੱਪਰ ਵੀ ਵਰਕ ਮਿਲੂਗਾ ਇਹਦੇ। ਇਹ ਵਾਲਾ ਵਰਕ ਆ ਜਿਹੜਾ ਦੇਖੋ ਗਲੇ ਦੇ ਉੱਪਰ ਹੈਗਾ।
ਦੇਖੋ ਏਦਾਂ ਗਲੇ ਦੇ ਉੱਪਰ ਵਰਕ ਆ ਤੇ ਇੱਧਰ ਆਪਣਾ ਚਾਕਾਂ ਦੇ ਉੱਪਰ ਵਰਕ ਆ। ਇੱਧਰ ਆਪਣਾ ਆ ਗਿਆ ਬਾਜੂ ਦੇ ਉੱਪਰ ਵਰਕ, ਬਾਜੂ ਤੇ ਵੀ ਵਰਕ ਮਿਲੂਗਾ। ਤੇ ਬਹੁਤ ਸੋਹਣਾ ਆਪਣਾ ਮਸ਼ੀਨ ਵਰਕ ਦੇ ਵਿੱਚ ਜਿਹੜਾ ਸੂਟ ਆ ਇਹ ਤਿਆਰ ਹੋਇਆ ਹੈਗਾ। ਮਾਊਸ ਕਲਰ ਹੈਗਾ ਤੇ ਇਹਦੀ ਆਪਾਂ ਬਾਟਮ ਤੇ ਕੋਈ ਵਰਕ ਨਹੀਂ ਕਰਵਾਇਆ, ਬਾਟਮ ਤਾਂ ਇਹਦੀ ਪਲੇਨ ਹੈਗੀ। ਤੇ ਨਾਲ ਆਪਾਂ ਜਿਹੜਾ ਦੁਪੱਟਾ ਹੈਗਾ ਪਿਓਰ ਸੁਪਰ ਨੈਟ ਦਾ ਦੁਪੱਟਾ ਆਪਾਂ ਨੇ ਟਾਈ ਡਾਈ ਰੈਡੀ ਕਰਵਾਇਆ ਹੈਗਾ ਤੇ ਪੀਚ ਕਲਰ ਦੀ ਆਪਾਂ ਲੇਸ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਟਾਈ ਡਾਈ ਆਪਣਾ ਦੁਪੱਟਾ ਹੋਇਆ ਹੈ, ਮਾਊਸ ਕਲਰ ਹੈਗਾ। ਤੇ ਤੁਸੀਂ ਵੀ ਆਪਣਾ ਇਹ ਵਾਲਾ ਡਿਜ਼ਾਈਨ ਇਹਨੂੰ ਦੇਖ ਕੇ ਕਿਸੇ ਵੀ ਸਿੰਥੈਟਿਕ ਫੈਬਰਿਕ ਤੇ, ਪਾਰਟੀ ਵੀਅਰ ਤੇ, ਸ਼ਾਈਨਿੰਗ ਵਾਲੇ ਤੇ, ਹਨਾ, ਕਿਸੇ ਤੇ ਵੀ ਕਰਵਾ ਸਕਦੇ ਹੋ। ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਜਿਹੜਾ ਫੈਬਰਿਕ ਹੈਗਾ ਆ ਚੁੱਕਿਆ ਹੈਗਾ। ਤੁਸੀਂ ਆਪਣਾ ਕਿਸੇ ਵੀ ਪਾਰਟੀ ਵੀਅਰ ਫੈਬਰਿਕ ਤੇ ਇਹ ਵਾਲਾ ਡਿਜ਼ਾਈਨ ਮਸ਼ੀਨ ਵਰਕ ਦੇ ਵਿੱਚ ਇਹਨੂੰ ਪਾਰਟੀ ਵੀਅਰ ਸੂਟ ਰੈਡੀ ਕਰਵਾਉਣਾ ਗਾ ਤਾਂ ਆਪਣਾ ਇਦਾਂ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ ਇਹ ਵਾਲਾ ਵੀ ਆਪਣਾ ਰਾਮਟੈਕਸ ਕਾਟਨ ਦੇ ਉੱਪਰ ਹੀ ਤਿਆਰ ਹੈਗਾ। ਖਾਦੀ ਕਾਟਨ ਆਪਾਂ ਜਿਹਨੂੰ ਬੋਲ ਦਿੰਦੇ ਹੈਗੇ, ਉਹਦੇ ਉੱਪਰ ਤਿਆਰ ਹੈਗਾ। ਤੇ ਇਹਦਾ ਪਿੰਕ ਕਲਰ ਹੈਗਾ, ਪਿੰਕ ਕਲਰ ਹੈਗਾ। ਇਹ ਵਾਲਾ ਇਹਦਾ ਡਿਜ਼ਾਈਨ ਹੈਗਾ। ਘੇਰੇ ਦੇ ਉੱਪਰ ਐਦਾਂ ਵਰਕ ਆ ਗਿਆ। ਇਹ ਆਪਣੇ ਆਫ ਵਾਈਟ ਥ੍ਰੈਡ ਦੇ ਨਾਲ ਹੀ ਇਹਦੇ ਉੱਪਰ ਵਰਕ ਕੀਤਾ ਹੈਗਾ। ਘੇਰੇ ਦੇ ਉੱਪਰ ਆ ਗਿਆ ਐਦਾਂ ਬਾਰਡਰ ਬਣਿਆ ਹੋਇਆ ਤੇ ਫਿਰ ਇਹਦੇ ਸੈਂਟਰ ਪੈਨਲ ਆ ਜਾਣਗੇ। ਦੇਖੋ ਬੇਲਾ ਸਾਰੀ ਸ਼ਰਟ ਤੇ ਇਦਾਂ ਸੈਂਟਰ ਪੈਨਲ ਹੈ। ਬਹੁਤ ਸੋਹਣਾ ਡਿਜ਼ਾਈਨ ਹੈਗਾ ਆਪਣਾ ਇਹ। ਇਹ ਤੋਂ ਪਹਿਲਾਂ ਇਹ ਸਕਾਈ ਕਲਰ ਤੇ ਰੈਡੀ ਹੋਇਆ ਸੀਗਾ ਆਪਣਾ। ਦੇਖੋ ਇੱਧਰ ਇਹਦੀ ਬਾਜੂ ਦੇ ਉੱਪਰ ਵਰਕ ਆ ਗਿਆ। ਤੇ ਸੇਮ ਐਦਾਂ ਹੀ ਤੁਸੀਂ ਬਾਟਮ ਤੇ ਕਰਵਾਉਣਾ ਤਾਂ ਕਰਵਾ ਸਕਦੇ ਹੋਗੇ, ਬਾਟਮ ਤੇ ਵਰਕ ਵੀ ਕਰਵਾ ਸਕਦੇ ਹੋਗੇ। ਦੇਖੋ ਐਦਾਂ ਆਪਣਾ ਬਹੁਤ ਸੋਹਣਾ ਹੀ ਮਸ਼ੀਨ ਵਰਕ ਦੇ ਵਿੱਚ ਸੂਟ ਆ ਜਿਹੜਾ ਤਿਆਰ ਹੋਇਆਗਾ। ਤੇ ਨਾਲ ਪਿਓਰ ਸੁਪਰ ਨੈਟ ਦਾ ਦੁਪੱਟਾ ਆਪਾਂ ਨੇ ਟਾਈ ਡਾਈ ਰੈਡੀ ਕਰਵਾਇਆ ਹੈਗਾ। ਫੋਰ ਸਾਈਡ ਟਾਈ ਡਾਈ ਹੋਇਆ ਹੈਗਾ ਤੇ ਇਦਾਂ ਆਫ ਵਾਈਟ ਕਲਰ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਬਹੁਤ ਜ਼ਿਆਦਾ ਸੋਹਣਾ ਆਪਣਾ ਸੂਟ ਇਹ ਬਣ ਕੇ ਤਿਆਰ ਹੋਇਆਗਾ। ਤੁਸੀਂ ਆਪਣੀ ਚੋਇਸ ਅਕੋਰਡਿੰਗ ਕਲਰ ਚੇਂਜ ਕਰ ਸਕਦੇ ਹੋ, ਫੈਬਰਿਕ ਚੇਂਜ ਕਰ ਸਕਦੇ ਹੋ, ਜਿਹੜਾ ਵੀ ਤੁਹਾਨੂੰ ਜਿਵੇਂ ਪਸੰਦ ਹੋਇਆ ਉਸੇ ਅਕੋਰਡਿੰਗ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਾਰੇ ਸੂਟ ਆਪਾਂ ਜੇ ਤੁਹਾਨੂੰ ਦਿਖਾਏ ਨੇ ਹਨਾ ਵੀਡੀਓ ਦੇ ਵਿੱਚ, ਜਿਹੜੇ ਵੀ ਤੁਹਾਨੂੰ ਆਪਾਂ ਫੈਬਰਿਕ ਵਗੈਰਾ ਸਾਰਿਆਂ ਨੂੰ ਦੱਸਿਆ ਗਾ, ਜਦੋਂ ਤੁਸੀਂ ਆਪਣਾ ਵਰਕ ਕੱਟ ਕਰਵਾਉਣਾ, ਐਡ ਕਰਵਾਉਣਾ, ਤਾਂ ਜਿਵੇਂ ਤੁਹਾਨੂੰ ਪਸੰਦ ਤੁਸੀਂ ਉਸੇ ਅਕੋਰਡਿੰਗ ਆਪਣਾ ਸਾਰਾ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਜਿਵੇਂ ਵੀ ਤੁਹਾਨੂੰ ਕੋਈ ਤੁਹਾਡੀ ਚੁਆਇਸ ਹੋਈ ਫੈਬਰਿਕ ਦੀ, ਵਰਕ ਦੀ ਹਨਾ, ਸਾਰੀ ਡਿਟੇਲ ਸਾਨੂੰ ਆਪਣੇ WhatsApp ਤੇ ਭੇਜ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ, ਮਿਲਦੇ ਆਪਾਂ ਹੁਣ ਨਵੀਂ ਵੀਡੀਓ ਦੇ ਨਾਲ, ਨਵੇਂ ਸੂਟਾਂ ਦੇ ਨਾਲ। ਸਤਿ ਸ਼੍ਰੀ ਅਕਾਲ।